ਸਤਿ ਸ਼੍ਰੀ ਅਕਾਲ, Punjab News ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਵੀਨ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਵੱਲੋਂ ਛੱਬੀ ਨਵੰਬਰ ਨੂੰ ਯੂਨੀਵਰਸਿਟੀ ਬੰਦ ਕਰਨ ਦਾ ਐਲਾਨ, ਯੂਨੀਵਰਸਿਟੀ ਦੇ ਸਾਰੇ ਮਹਿਕਮੇ ਰਹਿਣਗੇ ਬੰਦ। YouTube ਦੇ ਵੱਲੋਂ S G P C ਦਾ ਚੈਨਲ ਕੀਤਾ ਗਿਆ ਹਫ਼ਤੇ ਦੇ ਲਈ ਬੰਦ। Giani Harpreet Singh ਨੇ YouTube ਦੀ ਕਾਰਵਾਈ ਦੀ ਕੀਤੀ ਨਿਖੇਧੀ, ਸ਼੍ਰੋਮਣੀ ਕਮੇਟੀ ਉੱਤੇ ਵੀ ਚੁੱਕੇ ਸਵਾਲ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਪੰਜਾਬ ਸਰਕਾਰ ਨੂੰ ਦਿੱਤੀ ਚੇਤਾਵਨੀ, ਕਿਹਾ ਆਪਣੀ ਮਸ਼ਹੂਰੀਆਂ ਲਈ ਧਰਮ ਦੀ ਨਾ ਕਰੋ ਵਰਤੋਂ, ਜੇ ਸਰਕਾਰ ਨੇ ਇਤਰਾਜ਼ਯੋਗ ਥਾਵਾਂ ਤੋਂ ਨਹੀਂ ਉਤਾਰੇ ਪੋਸਟਰ ਤਾਂ ਲਿਆ ਜਾਵੇਗਾ ਐਕਸ਼ਨ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕੀ ਨਵੰਬਰ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਪਟੀਸ਼ਨ ਤੇ ਹੋਵੇਗੀ ਸੁਣਵਾਈ। ਪਾਰਲੀਮੈਂਟ ਦੇ ਸਰਦ ਰੁੱਤ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਲਈ ਪੈਰੋਲ ਦੀ ਕੀਤੀ ਗਈ ਮੰਗ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਅੱਜ ਅਹਿਮ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਹੈ ਕਿ ਜੇ ਸੈਨੇਟ ਚੋਣਾਂ ਦਾ ਐਲਾਨ ਨਹੀਂ ਹੁੰਦਾ ਤਾਂ ਛੱਬੀ ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਨੂੰ ਪੂਰੀ ਤਰੀਕੇ ਦੇ ਨਾਲ ਬੰਦ ਕੀਤਾ ਜਾਵੇਗਾ। ਇਸ ਦੌਰਾਨ ਉਸ ਦਿਨ ਪੰਜਾਬ ਯੂਨੀਵਰਸਿਟੀ ਦੇ ਸਾਰੇ ਮਹਿਕਮੇ ਬੰਦ ਰਹਿਣਗੇ। ਯੂਨੀਵਰਸਿਟੀ ਅੰਦਰ ਦਾਖਲ ਹੋਣ ਵਾਲੇ ਤਿੰਨੋਂ ਗੇਟਾਂ ਨੂੰ ਵਿਦਿਆਰਥੀ ਬੰਦ ਰੱਖਣਗੇ। ਪੰਜਾਬ ਯੂਨੀਵਰਸਿਟੀ ਬਚਾਓ ਦੇ ਆਗੂਆਂ ਦਾ ਕਹਿਣਾ ਹੈ ਕਿ ਛੱਬੀ ਨਵੰਬਰ ਦੇ ਪ੍ਰਦਰਸ਼ਨ ਤੋਂ ਬਾਅਦ ਬੀਜੇਪੀ ਆਗੂਆਂ ਦੇ ਦਫ਼ਤਰਾਂ ਦਾ ਘਿਰਾਓ ਵੀ ਕੀਤਾ ਜਾਵੇਗਾ।
ਦੇਖੋ ਜੀ, ਜੋ ਅੱਜ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਲਿਆ ਉਹ ਇਹ ਆ ਵੀ ਮੋਰਚਾ ਆਪਣੀ ਜ਼ਬਾਨ ਤੇ ਪੱਕਾ ਰਹੂਗਾ ਪੱਚੀ ਤਰੀਕ ਤੱਕ। ਬਟ ਜੇ ਪੱਚੀ ਤੱਕ ਜੋ ਯੂਨੀਵਰਸਿਟੀ ਨੇ ਕਿਹਾ ਸੀਗਾ ਵੀ ਫੈਸਲਾ ਆ ਜਾਊਗਾ, ਜੇ ਉਹ ਫੈਸਲਾ ਨਾ ਆਇਆ, ਛੱਬੀ ਤਰੀਕ ਨੂੰ ਯੂਨੀਵਰਸਿਟੀ ਅਸੀਂ ਬੰਦ ਕਰਾਂਗੇ। ਸਿਰਫ ਪ੍ਰੋਟੈਸਟ ਦੇ ਉੱਤੇ ਜੋ ਵੀ ਆਉਣਾ ਚਾਹੁੰਦੇ ਨੇ ਉਹ ਆਉਣਗੇ, ਹੋਰ ਐਡਮਿਨਿਸਟ੍ਰੇਟਿਵ ਵਰਕ ਜਾਂ ਜੋ ਵੀ ਆ ਉਹ ਸਾਰਾ ਬੰਦ ਰਹੂਗਾ। ਤੇ ਦੂਜੀ ਵੱਡੀ ਗੱਲ ਉਹ ਇਹ ਰਹੂਗੀ, ਬੀਜੇਪੀ ਦੇ ਚੰਡੀਗੜ੍ਹ ਦੇ ਦਫ਼ਤਰ ਜਾਂ ਪੰਜਾਬ ਦੇ ਵਿੱਚ ਵੱਖ-ਵੱਖ ਦਫ਼ਤਰ ਜ਼ਿਲ੍ਹਿਆਂ ਦੇ, ਉਹ ਵੀ ਅਸੀਂ ਬੰਦ ਕਰਨ ਤੇ ਸਹਿਮਤੀ ਬਣਾ ਲਈ ਹੈ। ਤਰੀਕ ਅਸੀਂ ਆਪਣੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਡਿਸਕਸ ਕਰਕੇ ਤਰੀਕ ਵੀ ਅਗਲੀ ਕਾਨਫਰੰਸ ਦੇ ਵਿੱਚ ਜ਼ਰੂਰ ਦੱਸੂਗਾ, because ਸਾਡੀ ਜੰਗ ਸਾਡੀ ਜੰਗ ਸਿੱਧੀ ਸੈਂਟਰ ਨਾਲ ਹੈ ਤੇ ਅਸੀਂ ਸੈਂਟਰ ਨੂੰ ਦੱਸਣਾ ਚਾਹੁੰਦੇ ਹਾਂ ਇਹ ਯੂਨੀਵਰਸਿਟੀ ਦੇ ਇਕੱਲੇ ਇੱਟਾਂ ਦਾ ਮਸਲਾ ਨਹੀਂਗਾ, ਇਹ ਪੰਜਾਬ ਦੇ ਲੋਕਾਂ ਦੀ, ਪੰਜਾਬ, ਹਰਿਆਣਾ, ਹਿਮਾਚਲ ਦੇ ਸਟੂਡੈਂਟਾਂ ਦੀ ਜਗੀਰ ਦਾ ਮਸਲਾ ਗਾ।
ਅਸੀਂ ਸਾਰੇ ਇਕਜੁੱਟ ਮੋਰਚਾ ਇਸ ਫੈਸਲੇ ਤੇ ਖੜਾ। ਇੱਕ ਮਜਬੂਰੀ ਵਸ ਸਾਨੂੰ ਛੱਬੀ ਤਰੀਕ ਨੂੰ ਯੂਨੀਵਰਸਿਟੀ ਬੰਦ ਕਰਨੀ ਪਊਗੀ। ਜੋ ਇਹਨਾਂ ਨੇ ਕਮਿਟਮੈਂਟ ਸਾਨੂੰ ਦਿੱਤੀ ਸੀ ਵੀ ਪੱਚੀ ਤੱਕ ਅਸੀਂ ਫੈਸਲਾ ਲੈ ਲਾਂਗੇ, ਜੇ ਉਹ ਫੈਸਲਾ ਨਾ ਆਇਆ, ਛੱਬੀ ਤਰੀਕ ਨੂੰ ਜਿਵੇਂ ਪਹਿਲਾਂ ਯੂਨੀਵਰਸਿਟੀ ਬੰਦ ਸੀ ਉਦਾਂ ਹੀ ਯੂਨੀਵਰਸਿਟੀ ਬੰਦ ਹੋਊਗੀ। ਜਥੇਬੰਦੀਆਂ ਨੇ ਉਸ ਦਿਨ ਆਲਰੇਡੀ ਹਰੇਕ ਕੈਪੀਟਲ ਦੇ ਵਿੱਚ ਆਉਣਾ ਹੀ ਆਉਣਾ ਗਾ। ਜਥੇਬੰਦੀਆਂ ਨੂੰ ਵੀ ਸੱਦਾ, ਪੰਜਾਬ ਦੇ ਲੋਕਾਂ ਨੂੰ ਵੀ ਸੱਦਾ ਰਹੂਗਾ, ਜੋ ਵੀ ਆਉਣਾ ਚਾਹੁੰਦਾ ਉਹਨਾਂ ਲਈ ਦਰਵਾਜ਼ੇ ਖੁੱਲ੍ਹੇ ਰਹਿਣਗੇ, ਬਟ ਉਂਝ ਯੂਨੀਵਰਸਿਟੀ ਬੰਦ ਰਹੂਗੀ।
ਦੇਖੋ ਜੀ, ਜਿਹੜੀ ਇਹ ਕਾਲ ਲੈਤੀ ਗਈ ਹੈ ਛੱਬੀ ਤਰੀਕ ਨੂੰ, ਵੈਸੇ ਤਾਂ ਇਹ ਯੂਨੀਵਰਸਿਟੀ ਦੇ ਸਟੂਡੈਂਟਾਂ ਦੁਆਰਾ ਹੀ ਲੀਡ ਕੀਤੀ ਜਾਣੀ ਹੈ, ਕਿਉਂਕਿ ਛੱਬੀ ਤਰੀਕ ਨੂੰ ਵੈਸੇ ਵੀ ਛੱਬੀ ਨਵੰਬਰ ਇੱਕ ਪੰਜਾਬ ਵਾਸਤੇ ਤੇ ਕਿਸਾਨ ਅੰਦੋਲਨ ਕਰਕੇ ਇੱਕ ਵੱਡਾ ਦਿਨ ਮੰਨਿਆ ਜਾਂਦਾ ਹੈਗਾ, ਤੇ ਉੱਦਾਂ ਸਾਰੀਆਂ ਜਥੇਬੰਦੀਆਂ ਨੇ ਆਪਦੀ ਆਪਦੀ ਕਾਲ ਲੈਤੀ ਹੋਈ ਹੈ। ਤੇ ਜਿਹੜੀ ਯੂਨੀਵਰਸਿਟੀ ਬੰਦ ਦੀ ਕਾਲ ਹੈਗੀ ਹੈ, ਇਹ ਸਟੂਡੈਂਟ ਲੀਡ ਕਰ ਰਹੇ ਆ, ਤੇ ਬਾਹਰੋਂ ਜ਼ਿਆਦਾ ਸਮਰਥਨ ਵੈਸੇ ਵੀ ਮੰਗਿਆ ਨਹੀਂ ਗਿਆ, ਪਰ ਜਿਹੜੇ ਸਪੋਰਟ ਚਾਹ ਰਹੇ ਹੈਗੇ ਆ, ਤਾਂ ਇੰਨੀ ਕੁ ਸਾਡੇ ਮੋਰਚੇ ਦੀ ਸਮਰੱਥਾ ਹੈਗੀ ਹੈ ਵੀ ਪੁਲਿਸ ਚਾਹਵੇ ਨਾ ਚਾਹਵੇ, ਅਸੀਂ ਉਹਨਾਂ ਨੂੰ ਆਪੇ ਯੂਨੀਵਰਸਿਟੀ ਦੇ ਵਿੱਚ ਐਂਟਰ ਕਰਵਾ ਲਾਂਗੇ, ਕਿਉਂਕਿ ਇਹ ਧਰਨਾ ਸਟੂਡੈਂਟਾਂ ਦੁਆਰਾ ਚਲਾਇਆ ਜਾ ਰਿਹਾ, ਪ੍ਰਸ਼ਾਸਨ ਦੁਆਰਾ ਨਹੀਂ ਚਲਾਇਆ ਜਾ ਰਿਹਾ। ਜੇ ਤਾਂ ਜੇ ਤਾਂ ਪੁਲਿਸ ਸਾਡੇ ਨਾਲ ਕੋਆਰਡੀਨੇਸ਼ਨ 'ਚ ਚੱਲਣਾ ਚਾਹੁੰਦੀ ਹੈ, ਤਾਂ ਉਹ ਸਾਡੇ ਜਿਹੜੇ ਵੀ ਸਪੋਰਟਰ ਹੈਗੇ ਆ, ਉਹਨਾਂ ਨੂੰ ਇੱਥੇ ਸੌਖੇ ਰਸਤੇ ਨਾਲ ਪਹੁੰਚਣ ਦੇਣ, ਤੇ ਜੇ ਉਹ ਅੱਗੇ ਅੜਨਗੇ, ਫਿਰ ਅੜਨ ਨੂੰ ਤਾਂ ਪੰਜਾਬ ਦੇ ਨੌਜਵਾਨ ਵੀ ਖੜੇ ਆ ਤੇ ਅਸੀਂ ਅੜਾਂਗੇ ਫਿਰ।
ਤੇ ਇਹ ਸੇਮ ਕਾਲ ਹੀ ਰਿਪੀਟ ਤੁਸੀਂ ਕਰ ਦਿੱਤੀ ਆ, ਅ, ਕਿਉਂਕਿ ਪਿਛਲਾ ਅ, ਸ- ਅ, ਮਤਲਬ ਸੇਮ ਸੇਮ ਪੈਟਰਨ ਤੇ ਅ, ਇਹ ਤੋਂ ਵੱਡੀ ਕਾਲ ਦਾ ਬਾਰੇ ਕਿਉਂ ਨਹੀਂ ਸੋਚਿਆ ਗਿਆ ਫਿਰ?
ਹਾਂਜੀ, ਇਹਦਾ ਜੀ
ਇਸ ਦੀ ਵੱਡੀ ਕਾਲ ਬਾਰੇ ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕਿਆ। ਜੋ ਅਸੀਂ ਬੀਜੇਪੀ ਦਫ਼ਤਰ ਘੇਰਨ ਦੀ ਇਸ ਤੋਂ ਵੱਡੀ ਕਾਲ ਰਹੂਗੀ, ਹੋ ਸਕਦਾ ਉਹ ਸਾਡੀ ਪੱਚੀ ਤੋਂ ਤੀਹ ਦੇ ਵਿੱਚ ਹੀ ਹੋ ਜੇ। ਤਰੀਕ ਦੀ ਸਹਿਮਤੀ ਹਜੇ ਸਾਡੀ ਨਹੀਂ ਬੈਠੀ ਮੋਰਚੇ ਤੇ। ਅਸੀਂ ਹੁਣ ਅਸੀਂ ਮੀਟਿੰਗ ਕਰਾਂਗੇ, ਉਹ ਤਰੀਕ ਵੀ ਤੁਹਾਨੂੰ ਦੱਸ ਦਿੱਤੀ ਜਾਊਗੀ। ਇਸ ਤੋਂ ਵੱਡੀ ਕਾਲ ਬੀਜੇਪੀ ਦਫ਼ਤਰ ਘੇਰਨ ਦੀ ਕਾਲ ਆ ਜੀ।
ਚੰਡੀਗੜ੍ਹ।
ਦੇਖੋ ਜੀ, ਉੱਥੇ ਬਹੁਤ ਤਰ੍ਹਾਂ ਦੇ ਸੁਝਾਅ ਰੱਖੇ ਗਏ ਸੀ ਮੋਰਚੇ ਨੂੰ ਹੋਰ ਤਕੜਾ ਕਰਨ ਵਾਸਤੇ। ਉਹ ਹਰ ਇੱਕ ਸੁਝਾਅ ਤੇ ਮੋਰਚਾ ਚਰਚਾ ਕਰੂਗਾ, ਜੋ ਵੀ ਫੈਸਲੇ ਹੋਣਗੇ ਤੁਹਾਡੇ ਸਾਹਮਣੇ ਰੱਖ ਦਿੱਤੇ ਜਾਣਗੇ ਜੀ। ਦੇਖੋ ਜੀ, ਮੋਰਚੇ ਨੇ ਪਹਿਲਾਂ ਹੀ ਸਪਸ਼ਟ ਕੀਤਾ ਸੀ ਵੀ ਸਾਡੀ ਇੱਕ ਹੀ ਦੁਸ਼ਮਣ ਆ, ਬੀਜੇਪੀ ਆਰਐਸਐਸ, ਸਾਡੀ ਉਹਨਾਂ ਨਾਲ ਜੰਗ ਆ। ਅਗਲੇ ਜੋ ਵੀ ਸੁਝਾਅ ਨੇ ਅਸੀਂ ਲਏ ਆ, ਸਾਡੇ ਸਿਰ ਮੱਥੇ ਨੇ, ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਸੀ ਉਹ ਇੱਥੇ ਆਏ। ਉਹ ਸੁਝਾਵਾਂ ਤੇ ਚਰਚਾ ਕੀਤੀ ਜਾਊਗੀ ਤੇ ਫੈਸਲਾ ਦੱਸਿਆ ਜਾਊਗਾ ਜੀ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜਦੋਂ ਜਦੋਂ ਕਿਸਾਨੀ ਮੋਰਚਾ ਲੱਗਿਆ ਸੀ ਉਦੋਂ ਅਸੀਂ ਸਕੂਲਾਂ ਦੇ ਵਿੱਚ ਸੀਗੇ ਤੇ ਆਹ ਮੋਰਚਾ ਵੀ ਸਾਨੂੰ ਮਜਬੂਰੀ ਵਸ ਲਾਉਣਾ ਪਿਆ ਸੀ। ਅਸੀਂ ਟ੍ਰੇਨਡ ਨਹੀਂ ਗੇ ਜੀ ਉਵੇਂ, ਹੁਣ ਟ੍ਰੇਨਡ ਹੋ ਜਾਂਗੇ। ਉਹ ਪਹਿਲੀ ਵਾਰ ਸੀ, ਸਾਨੂੰ ਵੀ ਉਮੀਦ ਨਹੀਂ ਸੀ ਵੀ ਇੰਨੀ ਸੰਗਤ ਇੱਥੇ, ਇੰਨਾ ਲੋਕਾਂ ਦੇ ਵਿੱਚ ਜੋਸ਼ ਇੱਥੇ ਪਹੁੰਚ ਜਾਣਗੇ। ਹੁਣ ਅਸੀਂ ਅਗਲੇ ਇਵੈਂਟ ਲਈ ਤਿਆਰ ਹਾਂ ਜੀ, ਛੱਬੀ ਲਈ ਆਉਣਗੇ, ਸਾਡਾ ਸਵਾਗਤ ਆ ਉਹਨਾਂ ਨੂੰ, ਆ ਕੇ ਇੱਥੇ ਸਾਡੇ ਨਾਲ ਸ਼ਮੂਲੀਅਤ ਦੇਣ ਜੀ।
ਦੇਖੋ ਜੀ, ਤਾਂ ਹੀ ਅੱਜ ਪੰਜ ਦਿਨ ਪਹਿਲਾਂ ਕਾਲ ਦੇ ਦਿੱਤੀ ਗਈ ਹੈ, ਤੇ ਵੈਸੇ ਵੀ ਪੰਜਾਬ ਦੇ ਲੋਕ ਸਾਨੂੰ ਦਸ ਤਰੀਕ ਦੀ ਕਾਲ ਤੋਂ ਬਾਅਦ ਦੀ ਅਪੀਲ ਕਰ ਰਹੇ ਆ ਵੀ ਅਗਲੀ ਕਾਲ ਬਾਰੇ ਸਾਨੂੰ ਦੱਸਿਆ ਜਾਵੇ। ਉਹ ਯੂਨੀਵਰਸਿਟੀ ਦੀ ਅਪੀਲ ਸੀਗੀ ਵੀ ਸਾਡੇ ਨਾਲ ਕੋਆਰਡੀਨੇਸ਼ਨ 'ਚ ਚੱਲੋ, ਸਾਨੂੰ ਆਪਦਾ ਜ਼ੋਰ ਲਾ ਕੇ ਦੇਖਣ ਦਿਓ ਵੀ ਅਸੀਂ ਪੱਚੀ ਤਰੀਕ ਤੱਕ ਕੋਈ ਨਾ ਕੋਈ ਫੈਸਲਾ ਕਰਵਾ ਦਿਆਂਗੇ। ਪਰ ਜੇ ਪੱਚੀ ਤਰੀਕ ਤੱਕ ਉਹ ਫੈਸਲਾ ਨਹੀਂ ਕਰਵਾ ਪਾਉਂਦੇ, ਤਾਂ ਅਸੀਂ ਅੱਗੇ ਆਪਣੀਆਂ ਕਾਲਾਂ ਜਾਰੀ ਰੱਖਾਂਗੇ। ਜਿਹੜੀ ਛੱਬੀ ਤਰੀਕ ਦੀ ਕਾਲ ਹੈਗੀ ਹੈ, ਉਸ ਦੇ ਵਿੱਚ ਪੂਰਾ ਇਕੱਠ ਲੈ ਕੇ ਤੇ ਹਰ ਗੇਟ ਬੰਦ ਕੀਤਾ ਜਾਊਗਾ, ਯੂਨੀਵਰਸਿਟੀ ਦੀ ਹਰ ਇੱਕ ਵਰਕਿੰਗ ਰੋਕੀ ਜਾਊ, ਪੇਪਰ ਰੋਕੇ ਜਾਣਗੇ ਤੇ ਇਕੱਲਾ ਸਟੂਡੈਂਟਾਂ ਦੀ ਸਟਰੈਂਥ ਤੇ ਪੰਜਾਬ ਦੇ ਜਿੰਨੇ ਵੀ ਹਮਦਰਦ ਲੋਕ ਹੈਗੇ ਆ, ਉਹਨਾਂ ਦੇ ਸਹਿਯੋਗ ਨਾਲ ਕੀਤਾ ਜਾਊ।
ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਭਲਕੇ ਇੱਕੀ ਨਵੰਬਰ ਨੂੰ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਪਟੀਸ਼ਨ ਤੇ ਸੁਣਵਾਈ ਹੋਵੇਗੀ। ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਐਨਐਸਏ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹਨ। ਇਸ ਮਾਮਲੇ ਦੀ ਸੁਣਵਾਈ ਅੱਜ ਚੀਫ ਜਸਟਿਸ ਸ਼ੀਲ ਨਾਗੂ ਦੀ ਅਗਵਾਈ ਵਾਲੀ ਡਿਵੀਜ਼ਨ ਬੈਂਚ ਦੇ ਸਾਹਮਣੇ ਹੋਈ ਹੈ। ਪਾਰਲੀਮੈਂਟ ਦੇ ਸਰਦ ਰੁੱਤ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਭਾਈ ਅੰਮ੍ਰਿਤਪਾਲ ਸਿੰਘ ਨੇ ਪੈਰੋਲ ਦੀ ਮੰਗ ਕੀਤੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਸਰਬਰਾਹ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪੰਜਾਬ ਸਰਕਾਰ ਨੂੰ ਸਖਤ ਚੇਤਾਵਨੀ ਦਿੱਤੀ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਆਪਣੀਆਂ ਮਸ਼ਹੂਰੀਆਂ ਦੇ ਲਈ ਧਰਮ ਨੂੰ ਨਾ ਵਰਤੇ। ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਕਹਿਣਾ ਹੈ ਕਿ ਸਰਕਾਰ ਨੇ ਆਪਣੀਆਂ ਮਸ਼ਹੂਰੀਆਂ ਕਰਨ ਦੇ ਲਈ ਗੰਦੀਆਂ ਥਾਵਾਂ ਉੱਤੇ ਧਾਰਮਿਕ ਪੋਸਟਰ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇ ਸਰਕਾਰ ਇਹਨਾਂ ਪੋਸਟਰਾਂ ਨੂੰ ਨਹੀਂ ਉਤਾਰਦੀ ਹੈ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਸਖਤ ਐਕਸ਼ਨ ਲਿਆ ਜਾਵੇਗਾ।
ਮਨਾ ਰਹੇ ਨੇ ਉਹ ਵੱਖਰੀ ਗੱਲ ਹੀ, ਪਰ ਜਿਹੜੀ ਅਧੂਰੀ ਜਾਣਕਾਰੀ ਦਿੱਤੀ ਜਾ ਰਹੀ। ਅੱਜ ਮੈਂ ਜਦੋਂ ਸਾਰਾ ਹੀ ਤਕਰੀਬਨ ਅੱਠ ਨੌਂ ਕਿਲੋਮੀਟਰ ਅਸੀਂ ਜਦੋਂ ਸਫ਼ਰ ਤੈਅ ਕੀਤਾ ਵਾ ਘੁੰਮ ਕੇ ਸ਼ਹਿਰ ਦਾ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਨੁੱਕਰ, ਕੋਈ ਗਲੀ ਜਿੱਥੇ ਇਹਨਾਂ ਦਾ ਫਲੈਕਸ ਨਹੀਂ ਲੱਗਾ ਲੱਗਾ ਹੋਇਆ ਵਾ, ਪਰ ਇਹਨਾਂ ਨੇ ਕਿਹਾ ਤੇਈ ਤੋਂ ਪੱਚੀ। ਇਹ ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਸਰਕਾਰ ਝੂਠ ਕਾਹਤੋਂ ਬੋਲਦੀ ਆ। ਸਾਰਿਆਂ ਨੂੰ ਪਤਾ ਵੀ ਸ਼ਤਾਬਦੀ ਤੇਈ ਤੋਂ ਉਨੱਤੀ ਆ, ਤੋਂ ਅਧੂਰੀ ਜਾਣਕਾਰੀ ਇਹਨਾਂ ਨੂੰ ਨਹੀਂ ਦੇਣੀ ਚਾਹੀਦੀ। ਇੱਕ ਹੋਰ ਵੀ ਮੈਨੂੰ ਕਾਫੀ ਫੋਨ ਆਏ ਆ, ਵੀਡੀਓ ਆ ਰਹੀਆਂ, ਕਈ ਇਹੋ ਜਿਹੀਆਂ ਥਾਵਾਂ ਦੇ ਉੱਤੇ ਵੀ ਇਹਨਾਂ ਨੇ ਫਲੈਕਸੀਆਂ ਲਗਾਈਆਂ ਵਾ ਜਿੱਥੇ ਥੱਲੇ ਗੰਦਗੀ ਦੇ ਢੇਰ ਆ ਤੇ ਉੱਥੇ ਪਸ਼ੂ ਪੰਛੀ ਜਿਹੜੇ ਉਹ ਗੰਦ ਵੀ ਪਾ ਰਹੇ ਆ, ਬੰਦੇ ਵੀ ਕਈ ਥਾਵਾਂ ਤੇ ਤੁਹਾਨੂੰ ਪਤਾ ਗੰਦਗੀ ਫੈਲਾਉਂਦੇ ਆ। ਇਹੋ ਜਿਹੀਆਂ ਥਾਵਾਂ ਤੇ ਇਹਨਾਂ ਨੂੰ ਫਲੈਕਸ ਨਹੀਂ ਲਾਉਣੇ ਚਾਹੀਦੇ। ਜੇ ਲਾਏ ਆ, ਲੱਗੇ ਤੇ ਹੋਏ ਆ, ਇਹ ਜਾਂ ਤੇ ਆਪ ਹੀ ਉੱਥੋਂ ਫਲੈਕਸ ਉੱਥੋਂ ਹਟਾ ਲੈਣ ਜਿਹੜੀਆਂ ਇਤਰਾਜ਼ਯੋਗ ਥਾਵਾਂ ਤੇ, ਨਹੀਂ ਤੇ ਸੰਗਤ ਫੇਰ ਵੇਖੇ ਜਿਹੜੀ ਇਤਰਾਜ਼ਯੋਗ ਥਾਂ ਵਾ ਉੱਥੇ ਜੇ ਗੁਰੂ ਦੀ ਤਸਵੀਰ ਲੱਗੀ ਤੇ ਹਟਾ ਦੇਣਾ ਚਾਹੀਦਾ ਉਹਨੂੰ ਉੱਥੋਂ। ਇਹ ਠੀਕ ਗੱਲ ਨਹੀਂ ਆ। ਅਸੀਂ ਗੁਰੂ ਸਾਹਿਬ ਜੀ ਨੂੰ ਜਾਗਤ ਜੋਤ ਮੰਨਦੇ ਆ ਔਰ ਸਿੱਖ ਹਮੇਸ਼ਾ ਗੁਰੂ ਅੱਗੇ ਨਤਮਸਤਕ ਆ ਔਰ ਆਪਣੀ ਨਿੱਜੀ ਮਸ਼ਹੂਰੀ ਦੇ ਲਈ ਧਰਮ ਨੂੰ ਵਰਤਣਾ ਜਾਇਜ਼ ਨਹੀਂ। ਪਰ ਇਹਨਾਂ ਨੂੰ ਇੰਨਾ ਕਿਤੇ ਸਮਝ ਹੋਣੀ ਚਾਹੀਦੀ ਵੀ ਸ਼ਹਾਦਤਾਂ ਜਿਹੜੀਆਂ ਵਾ, ਗੁਰਬਾਣੀ ਦਾ ਕੀਰਤਨ ਕਰਦੇ ਆ, ਢਾਡੀ ਵਾਰਾਂ ਗਾਉਂਦੇ ਆ ਕਵੀਸ਼ਰ ਜਾਂ ਸਾਡੇ ਕਥਾਵਾਚਕ, ਇਹ ਇੱਕ ਪਰੰਪਰਾ ਵਾ ਸਾਡੀ, ਉਹ ਤਰੀਕੇ ਨਾਲ ਮਨਾਉਣ। ਜੇ ਕੋਈ ਇਦਾਂ ਕਰਦਾ ਵਾ ਤੇ ਉਹ ਗੁਰੂ ਦਾ ਦੇਣਦਾਰ ਆ, ਐਵੇਂ ਨਹੀਂ ਕਰਨਾ ਚਾਹੀਦਾ, ਗੁਰੂ ਨੂੰ ਸਮਰਪਿਤ ਰਹਿਣਾ ਚਾਹੀਦਾ।
ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਸਰਕਾਰੀ ਕਬਜ਼ੇ ਤੋਂ ਮੁਕਤ ਕਰਵਾਉਣ ਦੇ ਲਈ ਜਿੱਥੇ ਸਿੱਖ ਸੰਗਤਾਂ ਨੇ ਲੜਾਈ ਆਰੰਭੀ ਹੈ, ਉੱਥੇ ਕਾਨੂੰਨੀ ਚਾਰਾਜੋਈ ਵੀ ਸ਼ੁਰੂ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਤਜਿੰਦਰਪਾਲ ਸਿੰਘ ਟੀਮਾ ਨੇ ਸਾਂਝੀ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਹਨੂਮਾਨਗੜ੍ਹ ਅਦਾਲਤ ਨੇ ਬੀਬੀ ਹਰਮੀਤ ਕੌਰ ਖਾਲਸਾ ਦੇ ਗੁਰਦੁਆਰੇ ਤੋਂ ਰਿਸੀਵਰ ਹਟਾਉਣ ਦੀ ਰਿਟ ਪਟੀਸ਼ਨ ਰੱਦ ਕਰ ਦਿੱਤੀ ਹੈ, ਜਿਸ ਤੋਂ ਸਿੱਖ ਵਿਰੋਧੀ ਤਾਕਤਾਂ ਖੁਸ਼ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਮਰਜ਼ੀ ਹੋ ਜਾਵੇ, ਗੁਰਦੁਆਰਿਆਂ ਨੂੰ ਸਰਕਾਰੀ ਕਬਜ਼ੇ ਤੋਂ ਮੁਕਤ ਕਰਵਾਉਣ ਦੇ ਲਈ ਹਰ ਲੜਾਈ ਲੜਾਂਗੇ।
ਕੱਲ ਕੋਰਟ ਹੈ ਹਨੂਮਾਨਗੜ੍ਹ ਦੀ, ਉਸ ਕੋਰਟ ਵੱਲੋਂ ਫੈਸਲਾ ਆਇਆ ਕਿ ਰਿਸੀਵਰ ਰਹੂਗਾ, ਲਗਾਤਾਰ ਰਿਸੀਵਰ ਜਿਹੜਾ ਜਾਰੀ ਰਹੂਗਾ। ਪਰ ਦੂਜੇ ਬੰਨੇ ਉਸੇ ਰਿਸੀਵਰ ਦੀ ਆੜ ਹੇਠ ਜਿਸ ਤਰ੍ਹਾਂ ਸਿੱਖ ਵਿਰੋਧੀ ਲਾਣਾ ਉੱਥੇ ਕਾਬਜ ਹੈ, ਨਾਮਜ਼ਦ ਮੁਲਜ਼ਮ ਕਾਬਜ ਹੈ, ਉੱਥੋਂ ਸਿੱਖਾਂ ਨੂੰ ਸਰਕਾਰ ਦੀ ਮਨਸ਼ਾ ਤੇ ਨੀਤ ਦਾ ਸਪਸ਼ਟ ਪਤਾ ਲੱਗ ਰਿਹਾ ਵੀ ਸਰਕਾਰ ਕੀ ਕਰਨਾ ਚਾਹੁੰਦੀ ਹੈ। ਪਰ ਫਿਰ ਵੀ ਅਸੀਂ ਕਾਨੂੰਨੀ ਲੜਾਈ ਲੜ ਰਹੇ ਹਾਂ ਤੇ ਤੁਹਾਨੂੰ ਬੇਨਤੀ ਹੈ ਕਿ ਹੁਣ ਲੜਾਈ ਜਾਊਗੀ ਹਾਈ ਕੋਰਟ। ਬੀਬੀ ਹਰਮੀਤ ਕੌਰ ਤਕਰੀਬਨ ਡੇਢ ਮਹੀਨਿਆਂ ਤੋਂ ਆਪਣੇ ਘਰੋਂ ਬਾਹਰ ਹੈ, ਕਿਉਂਕਿ ਉਹਦੇ ਘਰ ਤੇ ਵੀ ਰਿਸੀਵਰ ਲਾਤਾ ਸਰਕਾਰ ਨੇ। ਇੱਕ ਵੀ ਕੱਪੜਾ ਤੱਕ ਉਹਨੂੰ ਘਰੋਂ ਚੱਕਣ ਨਹੀਂ ਦਿੱਤਾ ਗਿਆ, ਕਿਉਂਕਿ ਉਹਦਾ ਘਰ ਵੀ ਜਿਹੜਾ ਸੀਗਾ ਉਹ ਗੁਰਦੁਆਰੇ ਦੇ ਅੰਦਰ ਸੀਗਾ, ਉਹਨੂੰ ਘਰ ਨਹੀਂ ਵੜਨ ਦਿੱਤਾ ਗਿਆ ਅੱਜ ਤੱਕ। ਉਹ ਬਾਹਰ ਬਹਿ ਕੇ ਸੰਘਰਸ਼ ਕਰ ਰਹੀ ਹੈ, ਕਦੇ ਕਿਸ ਗੁਰਦੁਆਰੇ, ਕਦੇ ਕਿਤੇ ਘਰੇ, ਕਦੇ ਕਿਤੇ ਕਰਕੇ ਉਹ ਆਪਣੀ ਲੜਾਈ ਜਾਰੀ ਰੱਖ ਰਹੀ ਹੈ, ਪਰ ਹਿੰਮਤ ਨਹੀਂ ਹਾਰੀ। ਅੱਜ ਇਹ ਫੈਸਲੇ ਦੀ ਅਪੀਲ ਕਰਨੀ ਹਾਈ ਕੋਰਟ 'ਚ। ਸੋ ਸਿੰਘੋ ਸਰਦਾਰੋ, ਬੇਨਤੀ ਹੈ ਕਿ ਤੁਹਾਨੂੰ ਵੀ ਪਤਾ ਹਾਈ ਕੋਰਟ ਦਾ, ਹੁਣ ਸਾਡਾ ਸਭ ਦਾ ਫਰਜ਼ ਹੈ ਕਿ ਅਸੀਂ ਤਨ ਮਨ ਧਨ ਨਾਲੇ ਬੀਬੀ ਹਰਮੀਤ ਕੌਰ ਦਾ ਤੇ ਸਿੱਖ ਜਥੇਬੰਦੀਆਂ ਦਾ ਸਾਥ ਦਈਏ, ਜਿਹੜੀ ਜਥੇਬੰਦੀਆਂ ਇੱਕ ਰਾਜਸਥਾਨ 'ਚ ਅੱਜ ਤੱਕ ਦਾ ਰਿਕਾਰਡ ਹੈ, ਉਹਨਾਂ ਨੇ ਜਿਹੜਾ ਵੀ ਮੋਰਚਾ ਲਾਇਆ ਉਸ ਮੋਰਚੇ ਵਿੱਚ ਜਿੱਤ ਪ੍ਰਾਪਤ ਕੀਤੀ, ਭਾਵੇਂ ਸਰਕਾਰਾਂ ਹੋਣ, ਭਾਵੇਂ ਪੰਥ ਵਿਰੋਧੀ ਤਾਕਤਾਂ ਹੋਣ। ਸੋ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਹੁਣ ਆਪਾਂ ਇਸ ਮੁੱਦੇ ਤੇ ਬੀਬੀ ਹਰਮੀਤ ਕੌਰ ਦਾ ਸਾਥ ਦਈਏ, ਕਿਉਂਕਿ ਫਾਈਨੈਂਸ਼ੀਅਲੀ ਉਹ ਲੋਕ ਬਹੁਤ ਮਜ਼ਬੂਤ ਹੈ। ਜਿਹੜੇ ਲੋਕ ਕਿਰਾਏ ਤੇ ਬੰਦੇ ਲਿਆ ਕੇ ਗੁਰਦੁਆਰੇ ਤੇ ਹਮਲਾ ਕਰਾ ਸਕਦੇ ਹੈ, ਤੇ ਕਿਉਂ ਨਹੀਂ ਅਸੀਂ ਵੀ ਤਨ ਮਨ ਧਨ ਨਾਲ ਸੇਵਾ ਕਰਕੇ ਬੀਬੀ ਹਰਮੀਤ ਕੌਰ ਤੇ ਜਥੇਬੰਦੀ ਸਾਥ ਦੇ ਕੇ ਇਹ ਲੜਾਈ ਜਿੱਤ ਸਕਦੇ। ਸੋ ਤੁਹਾਨੂੰ ਬੇਨਤੀ ਹੈ, ਇਸ ਵੀਡੀਓ ਦੇ ਨਾਲ ਇੱਕ ਕਿਊ ਆਰ ਕੋਡ ਦਿੱਤਾ ਜਾ ਰਿਹਾ ਬੀਬੀ ਹਰਮੀਤ ਕੌਰ ਦੇ ਅਕਾਊਂਟ ਦਾ। ਕੇਸ ਹਾਈ ਕੋਰਟ 'ਚ ਹੈ, ਵੱਡੇ ਵਕੀਲ ਕਰਨੇ ਪੈਣੇ ਹੈ, ਪਰ ਕਿਉਂਕਿ ਲੜਾਈ ਪੰਥ ਦੀ ਹੈ, ਲੜਾਈ ਸੱਚ ਦੀ ਹੈ, ਲੜਾਈ ਕੌਮੀ ਸਵੈਮਾਨ ਦੀ ਹੈ, ਤੇ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਜੋ ਵੀ ਤਿਲ ਫੁੱਲ ਹੋਵੇ ਆਪਣਾ ਸਹਿਯੋਗ ਕਰਿਓ, ਕਿਉਂਕਿ ਇਹ ਲੜਾਈ ਜਿੱਤਣੀ ਸਿੱਖਾਂ ਵਾਸਤੇ ਬਹੁਤ ਜ਼ਰੂਰੀ ਹੈ।
ਸ਼੍ਰੋਮਣੀ ਕਮੇਟੀ ਦੇ YouTube Gurbani channel ਨੂੰ ਇੱਕ ਹਫ਼ਤੇ ਦੇ ਲਈ ਬੰਦ ਕਰਨ ਤੇ ਸਾਬਕਾ ਜਥੇਦਾਰ Giani Harpreet Singh ਨੇ ਚਿੰਤਾ ਜਤਾਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ ਜਥੇਦਾਰ Giani Harpreet Singh ਦਾ ਕਹਿਣਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਦੇ ਹਫ਼ਤੇ ਦੌਰਾਨ ਸ਼੍ਰੋਮਣੀ ਕਮੇਟੀ ਦੇ ਵੱਲੋਂ ਸ੍ਰੀ ਦਰਬਾਰ ਸਾਹਿਬ ਤੋਂ ਗੁਰਬਾਣੀ ਕੀਰਤਨ ਦੇ ਪ੍ਰਸਾਰਣ ਲਈ ਚਲਾਇਆ ਜਾ ਰਿਹਾ YouTube channel ਇੱਕ ਹਫ਼ਤੇ ਦੇ ਲਈ ਮੁਅੱਤਲ ਕੀਤਾ ਜਾਣਾ ਬਹੁਤ ਹੀ ਦੁਖਦਾਈ ਅਤੇ ਚਿੰਤਾਜਨਕ ਹੈ। Giani Harpreet Singh ਨੇ ਸੋਸ਼ਲ ਮੀਡੀਆ ਤੇ ਪਾਈ ਪੋਸਟ ਦੇ ਵਿੱਚ ਕਿਹਾ ਕਿ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਆਵਾਜ਼ ਦੀ ਆਜ਼ਾਦੀ ਦੀਆਂ ਵੱਡੀਆਂ ਗੱਲਾਂ ਕਰਦੇ ਨੇ, ਉਹ ਸਿੱਖ ਇਤਿਹਾਸ ਅਤੇ ਗੁਰਬਾਣੀ ਸੰਬੰਧੀ ਸਮੱਗਰੀ ਨੂੰ ਦਬਾਉਣ ਦੇ ਫੈਸਲੇ ਦੇ ਵਿੱਚ ਕਿਸ ਪਾਲਿਸੀ ਜਾਂ ਕਿਸ ਦਬਾਅ ਹੇਠ ਲੈਂਦੇ ਹਨ।
ਇਹ ਇੱਕ ਗੰਭੀਰ ਸਵਾਲ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਮਾਮਲਾ SGPC ਲਈ ਇੱਕ ਸਬਕ ਵੀ ਹੈ। ਉਹਨਾਂ ਦਾ ਕਹਿਣਾ ਹੈ ਕਿ ਬਾਹਰੀ ਸੋਸ਼ਲ ਪਲੇਟਫਾਰਮਸ ਤੇ ਪੂਰੀ ਤਰ੍ਹਾਂ ਨਿਰਭਰ ਹੋਣ ਦੀ ਬਜਾਏ ਸ਼੍ਰੋਮਣੀ ਕਮੇਟੀ ਨੂੰ ਆਪਣਾ ਅਧਿਕਾਰਿਤ ਸੈਟੇਲਾਈਟ ਚੈਨਲ ਚਲਾਉਣ ਦੀ ਕਾਰਵਾਈ ਜਲਦੀ ਪੂਰੀ ਕਰਨੀ ਚਾਹੀਦੀ ਹੈ। ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਇੱਕ ਵਾਰ ਮੁੜ ਵੱਡਾ ਐਲਾਨ ਕੀਤਾ ਹੈ। ਉਹਨਾਂ ਐਲਾਨ ਕੀਤਾ ਕਿ ਉਹ ਸਤਾਰਾਂ ਤੇ ਅਠਾਰਾਂ ਦਸੰਬਰ ਨੂੰ ਜ਼ਿਲ੍ਹਾ ਮੈਜਿਸਟ੍ਰੇਟ ਦਫ਼ਤਰ ਦੇ ਬਾਹਰ ਧਰਨਾ ਦੇਣਗੇ। ਕਿਸਾਨਾਂ ਨੇ ਇਹ ਵੀ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ ਤਾਂ ਉਹ ਉੱਨੀ ਨਵੰਬਰ ਨੂੰ ਪੂਰੇ ਪੰਜਾਬ ਅਤੇ ਰੇਲਵੇ ਟਰੈਕ ਜਾਮ ਕਰਕੇ ਵੱਡੇ ਪੱਧਰ ਤੇ ਵਿਰੋਧ ਪ੍ਰਦਰਸ਼ਨ ਕਰਨਗੇ। ਦੱਸ ਦਈਏ ਕਿ ਨਾਭਾ ਦੇ ਵਿੱਚ ਇੱਕ ਸਰਕਾਰੀ ਬੰਗਲੇ ਵਿੱਚੋਂ ਟਰਾਲੀ ਦੇ ਪੁਰਜ਼ੇ ਅਤੇ ਹੋਰ ਚੋਰੀ ਹੋਈਆਂ ਚੀਜ਼ਾਂ ਬਰਾਮਦ ਹੋਣ ਤੋਂ ਬਾਅਦ ਵਿਵਾਦ ਹੋਰ ਵੀ ਵੱਧ ਗਿਆ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਇਸ ਘਟਨਾ ਨੇ ਐਡਮਿਨਿਸਟ੍ਰੇਸ਼ਨ ਦੀ ਲਾਪਰਵਾਹੀ ਨੂੰ ਸਾਹਮਣੇ ਲਿਆ ਦਿੱਤਾ ਹੈ। ਕਿਸਾਨ ਆਗੂਆਂ ਨੇ ਸਪਸ਼ਟ ਕੀਤਾ ਕਿ ਢੁਕਵੀਂ ਕਾਰਵਾਈ ਅਤੇ ਜਵਾਬ ਦਿੱਤੇ ਜਾਣ ਤੱਕ ਅੰਦੋਲਨ ਜਾਰੀ ਰਹੇਗਾ। ਪੰਜਾਬ ਦੇ ਵਿੱਚ ਨਸ਼ਾ ਇੱਕ ਵੱਡਾ ਮੁੱਦਾ ਬਣਿਆ ਹੋਇਆ। ਚੋਣਾਂ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਨਸ਼ਾ ਖਤਮ ਕਰਨ ਦੇ ਵੱਡੇ ਵੱਡੇ ਦਾਅਵੇ ਕੀਤੇ ਸੀ, ਪਰ ਕੁਝ ਨਹੀਂ ਹੋਇਆ। ਬਠਿੰਡਾ ਤੋਂ ਐਮਪੀ ਹਰਸਿਮਰਤ ਕੌਰ ਬਾਦਲ ਨੇ ਨਸ਼ੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੂੰ ਘੇਰਿਆ। ਉਹਨਾਂ ਦਾ ਕਹਿਣਾ ਹੈ ਕਿ ਨਸ਼ਿਆਂ ਦੀ ਰੋਕਥਾਮ ਲਈ ਵੱਡੇ ਵੱਡੇ ਦਮਗਜੇ ਮਾਰਨ ਵਾਲੇ ਭਗਵੰਤ ਮਾਨ ਅਤੇ ਕੇਜਰੀਵਾਲ ਨੇ ਨਸ਼ਿਆਂ ਨੂੰ ਖਤਮ ਤਾਂ ਕੀ ਕਰਨਾ ਸੀ, ਬਲਕਿ ਪੰਜਾਬ ਨੂੰ ਨਸ਼ਿਆਂ ਦੀ ਡੂੰਘੀ ਦਲਦਲ ਦੇ ਵਿੱਚ ਧੱਕ ਦਿੱਤਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਪਿੰਡ ਵਾਲਿਆਂ ਦੇ ਵੱਲੋਂ ਨਸ਼ਾ ਤਸਕਰਾਂ ਖਿਲਾਫ ਸ਼ਿਕਾਇਤਾਂ ਕਰਨ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਨਾ ਸਰਕਾਰ ਦੇ ਵੱਲੋਂ ਨਾ ਹੀ ਪੁਲਿਸ ਦੇ ਵੱਲੋਂ। ਬੀਬਾ ਬਾਦਲ ਦਾ ਕਹਿਣਾ ਹੈ ਕਿ ਮੇਰੇ ਹਲਕੇ ਦੇ ਅਧੀਨ ਆਉਂਦੇ ਮਾਨਸਾ ਜ਼ਿਲ੍ਹਾ ਦੇ ਪਿੰਡ ਨੰਗਲ ਕਲਾਂ ਦੇ ਵਿੱਚ ਨਸ਼ੇ ਦੀ ਸਮੱਸਿਆ ਬਹੁਤ ਵੱਧ ਜਾਣ ਕਾਰਨ ਪਿੰਡ ਦੇ ਸਰਪੰਚ ਰੇਸ਼ਮ ਸਿੰਘ ਅਤੇ ਪਿੰਡ ਵਾਸੀਆਂ ਨੇ ਕਈ ਵਾਰ ਪੁਲਿਸ ਨੂੰ ਬੇਨਤੀ ਕੀਤੀ ਕਿ ਨਸ਼ੇ ਦੇ ਸੌਦਾਗਰਾਂ ਵਿਰੁੱਧ ਕਾਰਵਾਈ ਕੀਤੀ ਜਾਵੇ, ਪਰ ਪੁਲਿਸ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ ਹੈ। ਆਪ ਸਰਕਾਰ ਤੇ ਪੁਲਿਸ ਦੀ ਇਸ ਅਣਗਹਿਲੀ ਤੋਂ ਤੰਗ ਆ ਕੇ ਪਿੰਡ ਦੀ ਪੰਚਾਇਤ ਅਤੇ ਪਿੰਡ ਵਾਸੀਆਂ ਨੇ ਖੁਦ ਹੀ ਨਸ਼ਾ ਵੇਚਣ ਵਾਲੇ ਕੁਝ ਸ਼ੱਕੀ ਲੋਕਾਂ ਦੇ ਘਰਾਂ ਤੇ ਛਾਪੇ ਮਾਰੇ ਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਜੇ ਇਹ ਲੋਕ ਨਸ਼ੇ ਦਾ ਧੰਦਾ ਨਹੀਂ ਛੱਡਣਗੇ ਤਾਂ ਪਿੰਡ ਵਾਸੀਆਂ ਦੇ ਵੱਲੋਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਇੱਥੇ ਵੀ ਦੱਸ ਦਈਏ ਕਿ ਬਾਦਲਾਂ ਦੀ ਸਰਕਾਰ ਵੇਲੇ ਵੀ ਨਸ਼ੇ ਦਾ ਕਹਿਰ ਇਸੇ ਤਰ੍ਹਾਂ ਬਰਕਰਾਰ ਸੀ। ਪੰਜਾਬ ਦੇ ਵਿੱਚ ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਹੈ, ਉਦੋਂ ਤੋਂ ਲੋਕ ਸੰਗਰੂਰ ਵਿਖੇ ਧਰਨਾ ਦੇ ਰਹੇ ਨੇ ਤੇ ਅੱਜ ਵਕੀਲ ਭਾਈਚਾਰੇ ਦੇ ਲੋਕ ਵੀ ਸੜਕਾਂ ਉੱਤੇ ਉਤਰ ਆਏ ਨੇ ਤੇ ਆਪ ਦੀ ਐਮਐਲਏ ਨਰਿੰਦਰ ਕੌਰ ਭਰਾਜ ਦੇ ਖਿਲਾਫ ਧਰਨਾ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਨਰਿੰਦਰ ਕੌਰ ਭਰਾਜ ਸ਼ਰੇਆਮ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਹੈ। ਕੀ ਹੈ ਪੂਰਾ ਮਾਮਲਾ, ਆਓ ਸੁਣਦੇ ਹਾਂ।
ਸਰ, ਇਹ ਮਾਮਲਾ ਸਿੱਧਾ ਸਿੱਧਾ ਕੰਸਰਨ ਹੈਗਾ ਸਰ ਮੈਡਮ ਨਰਿੰਦਰ ਕੌਰ ਭਰਾਜ ਨਾਲ, ਜਿਹੜੀ ਸਾਡੀ ਬਾਰ ਦੇ ਮੈਂਬਰ ਵੀ ਹੈ ਤੇ ਮੌਜੂਦਾ ਐਮਐਲਏ ਹੈ ਜ਼ਿਲ੍ਹਾ ਸੰਗਰੂਰ ਦੀ, ਡਿਸਟ੍ਰਿਕਟ ਸੰਗਰੂਰ ਦੀ। ਸਰ, ਮੈਟਰ ਕੁਝ ਨਹੀਂ ਸੀਗਾ, ਸ਼ਾਰਟ ਜਾਂ ਮੈਟਰ ਮੈਂ ਸ਼ਾਰਟ ਦੱਸ ਦੇਣਾ ਸਰ। ਇੱਕ ਪਲਾਟ ਦਾ ਇਸ਼ੂ ਸੀਗਾ, ਸਾਡੇ ਵਕੀਲ ਸਾਹਿਬ ਦਾ ਪਲਾਟ ਸੀਗਾ। ਉਸੇ ਮਹੱਲੇ, ਉਸੇ ਗਲੀ ਦੇ ਵਿੱਚ ਮੈਡਮ ਨਰਿੰਦਰ ਕੌਰ ਭਰਾਜ ਦਾ ਘਰ ਹੈ ਜੀ। ਉਹ ਜਿਹੜਾ ਪਲਾਟ ਸੀਗਾ, ਉਹਦਾ ਕੇਸ ਆਨਰੇਬਲ ਕੋਰਟ ਦੇ ਵਿੱਚ ਚੱਲ ਰਿਹਾ ਸੀਗਾ। ਉਹ ਸਾਡੀ ਵਕੀਲ ਸਾਹਿਬ ਦੇ ਹੱਕ ਦੇ ਵਿੱਚ ਉਹਨਾਂ ਨੂੰ ਸਟੇਟਸ ਕੋ ਵੀ ਅਲਾਟ ਹੋਇਆ ਸੀਗਾ। ਮੁੱਦਾ ਉਦੋਂ ਭਖਦਾ ਹੈ ਜਦੋਂ ਐਮਐਲਏ ਨਰਿੰਦਰ ਕੌਰ ਭਰਾਜ ਖੁਦ ਇਸ ਮਾਮਲੇ ਮਸਲੇ ਦੇ ਵਿੱਚ ਇੰਟਰਵੀਨ ਹੋ ਕੇ ਜਿਹੜੇ ਉੱਥੇ ਇਲੀਗਲ ਅਕਰੋਚਮੈਂਟ ਕਰਦੇ ਸੀਗੇ, ਸਾਡੇ ਬਾਰ ਦੇ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਢੀਂਡਸਾ ਜੀ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਇਲੀਗਲ ਅਕਰੋਚ ਨਾ ਕਰੋ, ਆਨਰੇਬਲ ਕੋਰਟ ਦੇ ਵਿੱਚ ਮੈਟਰ ਚੱਲ ਰਿਹਾ, ਬਟ ਉਹਨਾਂ ਨੇ ਸਾਡੀ ਇੱਕ ਨਾ ਸੁਣੀ। ਅਸੀਂ ਨੇ ਸਟੇਟਸ ਕੋ ਹੋਣ ਦੇ ਬਾਵਜੂਦ ਵੀ ਕੰਸਰਨਡ ਜਿਹੜੇ ਉੱਥੇ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਉਹ ਪਲਾਟ ਬੰਦ ਕਰਤਾ, ਕੰਧ ਕਰਤੀ। ਅਸੀਂ ਰਿਕੁਐਸਟ ਕੀਤੀ ਮੌਕੇ ਤੇ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਨੇ ਕੋਈ ਨਹੀਂ ਸੁਣੀ। ਫਿਰ ਫਰਦਰ ਕੱਲ ਸ਼ਾਮ ਨੂੰ ਇੱਕ ਕਾਲ ਜਾਂਦੀ ਹੈ ਪ੍ਰਧਾਨ ਜੀ ਵੱਲੋਂ, ਮੈਡਮ ਨਰਿੰਦਰ ਕੌਰ ਭਰਾਜ ਵੱਲੋਂ। ਉਹਨਾਂ ਦਾ ਐਕਟ ਕੰਡਕਟ ਇੰਨਾ ਕੁ ਰੂਡਲੀ ਸੀ, ਬਕਾਇਦਾ ਵਕੀਲ ਹੁੰਦੇ ਹੋਏ ਵੀ, ਬਕਾਇਦਾ ਇਲੀਗਲ ਐਕਟ ਕੰਡਕਟ ਕਰਦੇ ਹੋਏ, ਇਲੀਗਲ ਅਕਰੋਚਮੈਂਟ ਕਰਦੇ ਹੋਏ ਕਿ ਮੈਂ ਕਰੂੰਗੀ, ਤੁਸੀਂ ਕਰਨਾ ਜੋ ਕੁਝ ਕਰ ਲਓ। ਅਗਰ ਸਾਡੇ ਬਾਰ ਦੇ ਪ੍ਰਧਾਨ ਦੀ ਖੁਦ ਮੈਂਬਰ ਹੋ ਕੇ ਉਹ ਰਿਸਪੈਕਟ ਨਹੀਂ ਕਰਦੀ, ਅਸੀਂ ਉਹਦੀ ਬਿਲਕੁਲ ਰਿਸਪੈਕਟ ਨਹੀਂ ਕਰਦੇ। ਅਸੀਂ ਆਪਣੇ ਹੱਕਾਂ ਲਈ ਅੱਜ ਇਹ ਜਾਮ ਕੀਤਾ ਹੈ। ਅੱਜ ਇਹਨਾਂ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਇੱਥੇ ਫੰਕਸ਼ਨ ਰੱਖਿਆ ਹੋਇਆ ਹੈ ਆ ਸਾਹਮਣੇ ਨਾਲ ਸੈਫਰਨ ਪੈਲੇਸ ਆ, ਉੱਥੇ ਅਸੀਂ ਇੱਥੇ ਖੜੇ ਸੀਗੇ। ਅਸੀਂ ਆਪਣੀ ਬੇਨਤੀ ਪ੍ਰਸ਼ਾਸਨ, ਹਰਪਾਲ ਸਿੰਘ ਚੀਮਾ ਸਾਡੇ ਫਾਈਨਾਂਸ ਮਿਨਿਸਟਰ, ਉਹ ਵੀ ਸਾਡੀ ਬਾਰ ਦੇ ਮੈਂਬਰ ਨੇ, ਪਰ ਸਾਡੇ ਦਾ ਕਿਤੇ ਨਾ ਅਪਰੋਚ ਨਹੀਂ ਕੀਤੀ, ਕਿਸੇ ਨੇ ਨਹੀਂ ਸੁਣੀ ਸਾਡੀ। ਆਪਾਂ ਅਸੀਂ ਵਕੀਲਾਂ ਦੇ ਹੱਕਾਂ ਲਈ ਅੱਜ ਅਸੀਂ ਇੱਥੇ ਧਰਨਾ ਲਾਇਆ ਤੇ ਅਗਰ ਜੇ ਇਹ ਸਾਡਾ ਮਸਲਾ ਸੋਲਵ ਨਾ ਹੋਇਆ, ਅੱਜ ਅਸੀਂ ਡਿਸਟ੍ਰਿਕਟ ਲੈਵਲ ਤੇ ਕਾਲ ਦੇ ਕੇ, ਕੱਲ ਸਟੇਟ ਲੈਵਲ ਤੇ ਕਾਲ ਦੇ ਕੇ ਮੁਜ਼ਾਹਰੇ ਕਰਾਂਗੇ।
ਖਰੜ ਧਰਨੇ ਦੇ ਵਿੱਚ ਪਹੁੰਚੇ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਦੇ ਵੱਲੋਂ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ ਹੈ। ਆਪ ਵਿਧਾਇਕ ਡਾਕਟਰ ਚਰਨਜੀਤ ਸਿੰਘ ਦਾ ਕਹਿਣਾ ਹੈ ਕਿ ਮੈਂ ਪੜ੍ਹਿਆ ਲਿਖਿਆ ਡਾਕਟਰ ਹਾਂ, ਮੈਨੂੰ ਕੋਈ ਦਸਵੀਂ ਪਾਸ ਸਵਾਲ ਕਰੇ ਇਹ ਮੈਨੂੰ ਪਸੰਦ ਨਹੀਂ। ਇਸ ਤੋਂ ਬਾਅਦ ਲੋਕਾਂ ਨੇ ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਇੱਥੋਂ ਦੇ ਪੈਂਤੀ ਪਿੰਡਾਂ ਨੂੰ ਰੋਪੜ ਜ਼ਿਲ੍ਹੇ ਦੇ ਵਿੱਚ ਸ਼ਾਮਿਲ ਕਰਨ ਖਿਲਾਫ ਅਣਮਿੱਥੇ ਸਮੇਂ ਦੇ ਲਈ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ। ਦੱਸ ਦਈਏ ਕਿ ਖਰੜ ਬਾਰ ਐਸੋਸੀਏਸ਼ਨ ਪਿਛਲੇ ਤਿੰਨ ਦਿਨਾਂ ਤੋਂ ਧਰਨਾ ਦੇ ਰਹੀ ਹੈ।
ਨਹੀਂ ਹੈ। ਸੋ ਵਕੀਲ ਸਾਹਿਬ ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am M S, I am ophthalmologist. ਇੱਥੋਂ ਦਸ ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਜੋ ਗੱਲ ਨਹੀਂ ਨਹੀਂ ਨਾ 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 ਬਿਲਕੁਲ ਠੀਕ ਹੈ। ਤੁਸੀਂ ਤੋ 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 ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ, ਨਹੀਂ ਦੱਸ। ਬਸ ਬਸ ਬਸ, ਸੁਣੋ ਸੁਣੋ, ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ। ਉਹ ਤੂੰ ਬਹਿ ਜਾ ਐਵੇਂ ਬਈ। ਫਿਰ ਠੀਕ ਹੈ, ਜੇ ਜੇ ਤੁਸੀਂ ਗੱਲ ਹੀ ਨਹੀਂ ਸੁਣਨੀ, ਫੇਰ ਉੱਠ ਉੱਠ ਕੇ ਦੱਸੋ। ਕਮਾਲ ਹੈ ਯਾਰ। ਚੱਲ ਯਾਰ ਚੱਲੀਏ। ਨਹੀਂ ਜੇ ਗੱਲ।
ਖਬਰ ਬਰਨਾਲਾ ਤੋਂ ਹੈ, ਜਿੱਥੇ ਸੱਤ ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਦਾ ਮਾਮਲਾ ਸਾਹਮਣੇ ਆਇਆ। ਪੰਜਾਹ ਸਾਲਾ ਵਿਅਕਤੀ ਨੇ ਚੌਥੀ ਜਮਾਤ ਦੇ ਵਿੱਚ ਪੜ੍ਹਨ ਵਾਲੀ ਮਾਸੂਮ ਸੱਤ ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕੀਤਾ। ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਹੈ ਕਿ ਬਲਾਤਕਾਰ ਕਰਨ ਵਾਲਾ ਵਿਅਕਤੀ ਬੱਚੀ ਦਾ ਰਿਸ਼ਤੇਦਾਰ ਹੀ ਸੀ। ਪਰਿਵਾਰ ਨੇ ਇਸ ਮੰਦਭਾਗੀ ਘਟਨਾ ਦਾ ਪਤਾ ਚੱਲਦਿਆਂ ਹੀ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਅਤੇ ਬਰਨਾਲਾ ਪੁਲਿਸ ਨੇ ਪੋਸਕੋ ਅਤੇ ਬਲਾਤਕਾਰ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕਰਕੇ ਮੁਲਜ਼ਮ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਮਾਸੂਮ ਬੱਚੀ ਦੀ ਮਾਤਾ ਨੇ ਦੱਸਿਆ ਕਿ ਅਸੀਂ ਵਿਆਹ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਮੋਗਾ ਗਏ ਹੋਏ ਸੀ। ਪਿੱਛੇ ਘਰ ਦੇ ਵਿੱਚ ਬੱਚੀ ਆਪਣੇ ਪਿਤਾ ਕੋਲ ਸੀ, ਪਰ ਜਦੋਂ ਪਿਤਾ ਬਾਹਰ ਕਿਤੇ ਕੰਮ ਗਿਆ ਤਾਂ ਉਹਨਾਂ ਦੇ ਰਿਸ਼ਤੇਦਾਰ ਨੇ ਬੱਚੀ ਦੇ ਨਾਲ ਬਲਾਤਕਾਰ ਕੀਤਾ। ਜੇਕਰ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਗਰੀਬੀ ਦੀ ਹਾਲਤ ਦੇ ਵਿੱਚ ਹੈ ਤੇ ਦਿਹਾੜੀ ਮਜ਼ਦੂਰੀ ਕਰਕੇ ਆਪਣੀਆਂ ਚਾਰ ਧੀਆਂ ਅਤੇ ਇੱਕ ਪੁੱਤ ਦਾ ਪਾਲਣ ਪੋਸ਼ਣ ਕਰ ਰਿਹਾ ਹੈ।
ਇੱਕ ਸਾਡੇ ਕੋਲ ਜੀ ਕੇਸ ਆਇਆ ਸੀਗਾ, ਸੱਤ ਕੁ ਸਾਲ ਦੀ ਲੜਕੀ ਹੈ ਜਿਹਦੇ ਨਾਲ ਰੇਪ ਹੋਇਆ ਸੀ। ਅ, ਉਹਦੇ ਵਿੱਚ ਇਹ ਸੀ ਕਿ ਜੈਂਟਸ ਹੈ ਜਿਹੜਾ ਪੰਜਾਹ ਕੁ ਸਾਲ ਦਾ ਹੈ, ਉਹਨਾਂ ਦਾ ਦੂਰ ਦਾ ਕੋਈ ਰਿਸ਼ਤੇਦਾਰ ਹੈ ਜਿਨ੍ਹਾਂ ਨੇ ਇਹ ਕਾਨੂੰਨੀ ਹਰਕਤ ਕੀਤੀ ਹੈ। ਉਹ ਇਸ ਟਾਈਮ ਮੌਕੇ ਤੋਂ ਫਰਾਰ ਹੈ। ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਉਹਨੂੰ ਟਰੇਸ ਕਰਨ ਲਈ ਤੇ ਲੜਕੀ ਦੀ ਰਹਿ- ਜਿਹੜੀ ਪ੍ਰੋਸੀਡਿੰਗ ਸੀ ਉਹ ਸਾਰੀ ਕੰਪਲੀਟ ਹੋ ਚੁੱਕੀ ਹੈ, ਕੋਰਟ ਵਿੱਚ ਪੇਸ਼ ਕੀਤਾ ਜਾ ਚੁੱਕਾ ਹੈ ਤੇ ਮੈਡੀਕਲ ਵਗੈਰਾ ਹੋ ਚੁੱਕਾ ਹੈ।
ਕਿਹੜੇ ਏਰੀਆ ਦੀ ਰਹਿਣ ਵਾਲੀ ਸੀ?
ਲੜਕੀ ਰਾਹੀ ਬਸਤੀ ਦੀ ਰਹਿਣ ਵਾਲੀ ਹੈ ਜੀ, ਬਰਨਾਲਾ ਦੀ।
ਤੇ ਜਿਸ ਨੇ ਕੀਤਾ ਉਹਦਾ ਕੀ ਨਾਮ ਹੈ ਜੀ?
ਉਹਨਾਂ ਦਾ ਨਾਮ ਜੀ ਰਾਮ ਲਾਲ।
ਤੇ ਮੈਡਮ, ਕਿਹੜੀ ਕਿਹੜੀ ਧਾਰਾ ਤੇ ਪਰਚਾ ਦਰਜ ਹੋਇਆ ਜੀ?
ਠੀਕ ਹੈ। ਇਹ ਅੰਡਰ ਸੈਕਸ਼ਨ ਜੀ ਤਿੰਨ ਸੌ ਛਿਹੱਤਰ ਦੀਆਂ ਹੈਗੀਆਂ ਪੌਕਸੋ ਦੇ ਅੰਦਰ ਅੰਡਰ।
ਸੀਬੀਆਈ ਨੇ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਹਰਚਰਨ ਭੁੱਲਰ ਨੂੰ ਅੱਜ ਸੀਬੀਆਈ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ। ਅਦਾਲਤ ਨੇ ਭੁੱਲਰ ਦੀ ਜੁਡੀਸ਼ੀਅਲ ਹਿਰਾਸਤ ਫਿਰ ਵਧਾ ਦਿੱਤੀ ਹੈ ਤੇ ਉਸ ਨੂੰ ਚੌਦਾਂ ਦਿਨਾਂ ਦੀ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਦੱਸ ਦਈਏ ਕਿ ਸਸਪੈਂਡ ਕੀਤੇ ਡੀਆਈਜੀ ਭੁੱਲਰ ਨੂੰ ਜੇਲ੍ਹ ਤੋਂ ਵੀਡੀਓ ਕਾਨਫਰੰਸਿੰਗ ਰਾਹੀਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਅੱਠ ਦਸੰਬਰ ਨੂੰ ਹੋਵੇਗੀ। ਪਿੰਡ ਦੇ ਵਿੱਚ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਨੂੰ ਇੱਕ ਵਾਰ ਫਿਰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦਰਅਸਲ ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਅੱਠ ਤੋਂ ਲੈ ਕੇ ਦਸ ਦਸੰਬਰ ਤੱਕ ਪੰਜਾਬ ਭਰ ਦੇ ਵਿੱਚ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਇਸ ਦਿਨ ਬੱਸਾਂ ਦਾ ਚੱਕਾ ਜਾਮ ਰਹੇਗਾ। ਇਸ ਦੇ ਨਾਲ ਹੀ ਅਠਾਈ ਨਵੰਬਰ ਅਤੇ ਦੋ ਦਸੰਬਰ ਨੂੰ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਲੁਧਿਆਣਾ ਦੇ ਵਿੱਚ ਅੱਜ ਪੰਜਾਬ roadways Punbus P R T C contract workers union ਦੀ ਇੱਕ ਅਹਿਮ ਬੈਠਕ ਹੋਈ, ਜਿਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦੇ ਹੋਏ ਐਲਾਨ ਕੀਤਾ ਗਿਆ ਕਿ ਅਠਾਈ ਤਰੀਕ ਨੂੰ ਅਤੇ ਦੋ ਦਸੰਬਰ ਨੂੰ ਪੰਜਾਬ ਭਰ ਦੇ ਵਿੱਚ ਗੇਟ ਰੈਲੀਆਂ ਕੀਤੀਆਂ ਜਾਣਗੀਆਂ ਅਤੇ ਇਸ ਦੌਰਾਨ ਜੇਕਰ ਸਰਕਾਰ ਨੇ ਟੈਂਡਰ ਬੰਦ ਨਾ ਕੀਤੇ ਤਾਂ ਤੁਰੰਤ ਬੱਸਾਂ ਦਾ ਚੱਕਾ ਜਾਮ ਕਰ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਕਿਲੋਮੀਟਰ ਸਕੀਮ ਦੇ ਵਿਰੁੱਧ ਅਤੇ ਮਹਿਕਮੇ ਦੇ ਨਿੱਜੀਕਰਨ ਦੇ ਖਿਲਾਫ ਅੱਠ ਦਸੰਬਰ ਤੋਂ ਲੈ ਕੇ ਦਸ ਦਸੰਬਰ ਤੱਕ ਹੜਤਾਲ ਕੀਤੀ ਜਾਵੇਗੀ ਅਤੇ ਇਸ ਦੌਰਾਨ ਬੱਸਾਂ ਵੀ ਬੰਦ ਰਹਿਣਗੀਆਂ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਬੀਤੇ ਲੰਮੇ ਸਮੇਂ ਤੋਂ ਸਾਡੀ ਸਰਕਾਰ ਦੇ ਨਾਲ ਗੱਲਬਾਤ ਚੱਲ ਰਹੀ ਸੀ, ਜੋ ਕਿ ਸਿਰੇ ਨਹੀਂ ਚੜ੍ਹੀ ਹੈ। ਉੱਨੀ ਤਰੀਕ ਨੂੰ ਟਰਾਂਸਪੋਰਟ ਮੰਤਰੀ ਨੇ ਮੀਟਿੰਗ ਦੀ ਗੱਲ ਕਹੀ ਸੀ, ਪਰ ਉਹ ਮੀਟਿੰਗ ਦੇ ਵਿੱਚ ਖੁਦ ਹੀ ਮੌਜੂਦ ਨਹੀਂ ਰਹੇ ਅਤੇ ਆਪਣੇ ਕੇਸ ਸੈਕਟਰੀ ਨੂੰ ਭੇਜ ਦਿੱਤਾ ਗਿਆ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਅਸੀਂ ਕਿਲੋਮੀਟਰ ਸਕੀਮ ਦਾ ਲਗਾਤਾਰ ਵਿਰੋਧ ਕਰ ਰਹੇ ਹਾਂ। ਉਹਨਾਂ ਦਾ ਕਹਿਣਾ ਹੈ ਕਿ ਸਿਰਫ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਸਰਕਾਰ ਇਹਨਾਂ ਸਕੀਮਾਂ ਨੂੰ ਲਿਆ ਰਹੀ ਹੈ। ਮੁਲਾਜ਼ਮ ਯੂਨੀਅਨ ਦਾ ਦੋਸ਼ ਹੈ ਕਿ ਪੰਜਾਬ ਸਰਕਾਰ ਸਰਕਾਰੀ ਬੱਸਾਂ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਜੋੜ ਕੇ ਮੁਲਾਜ਼ਮਾਂ ਦੀਆਂ ਨੌਕਰੀਆਂ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਕਈ ਬੱਸਾਂ ਦੀ ਹਾਲਤ ਖਰਾਬ ਹੈ, ਜਿਨ੍ਹਾਂ ਦੇ ਵੱਲ ਸਰਕਾਰ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ ਹੈ।
ਖਬਰ ਲੁਧਿਆਣਾ ਤੋਂ ਹੈ, ਜਿੱਥੇ ਇੱਕ ਪੁਲਿਸ ਵਾਲੇ ਦੇ ਵੱਲੋਂ ਇੱਕ ਕੈਦੀ ਨੂੰ ਸਕੂਟਰ ਉੱਤੇ ਅਦਾਲਤ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ ਉਹ ਉਸ ਨੂੰ ਅਦਾਲਤ ਦੇ ਵਿੱਚ ਲੈ ਕੇ ਜਾ ਰਿਹਾ ਹੈ, ਉਹ ਕਿਸੇ ਵੀ ਸਮੇਂ ਭੱਜ ਸਕਦਾ ਸੀ। ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਇੱਕ ਪੁਲਿਸ ਵਾਲਾ ਸਕੂਟਰ ਚਲਾ ਰਿਹਾ ਹੈ, ਜਿਸ ਦੇ ਪਿੱਛੇ ਇੱਕ ਕੈਦੀ ਬੈਠਾ ਹੋਇਆ। ਕੈਦੀ ਨੂੰ ਹੱਥਕੜੀ ਲੱਗੀ ਹੋਈ ਹੈ ਅਤੇ ਪੁਲਿਸ ਵਾਲੇ ਨੇ ਹੱਥਕੜੀ ਵਾਲੀ ਚੇਨ ਫੜੀ ਹੋਈ ਹੈ। ਪੁਲਿਸ ਮੁਲਾਜ਼ਮ ਸਕੂਟਰ ਚਲਾ ਰਿਹਾ ਹੈ। ਇਹ ਵੀਡੀਓ ਲੁਧਿਆਣਾ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਈ ਹੈ। ਕਿਹਾ ਜਾ ਰਿਹਾ ਹੈ ਕਿ ਇਹ ਵੀਡੀਓ ਦੁਰਗਾ ਮਾਤਾ ਮੰਦਿਰ ਚੌਂਕ ਲਾਈਟਾਂ ਤੋਂ ਅਦਾਲਤ ਵੱਲ ਜਾਣ ਵਾਲੀ ਸੜਕ ਦਾ ਹੈ। ਇਸ ਵੀਡੀਓ ਤੋਂ ਬਾਅਦ ਲੋਕ ਕਈ ਤਰ੍ਹਾਂ ਦੇ ਸਵਾਲ ਵੀ ਚੁੱਕ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਸਕੂਟਰ ਇੱਕ ਪੁਰਾਣਾ ਮਾਡਲ ਹੈ ਅਤੇ ਇਸ ਦੇ ਵਿੱਚ ਹਾਈ ਸੁਰੱਖਿਆ ਨੰਬਰ ਪਲੇਟ ਵੀ ਨਹੀਂ ਹੈ। ਲੋਕ ਇਸ ਵਾਇਰਲ ਵੀਡੀਓ ਦਾ ਮਜ਼ਾਕ ਵੀ ਉਡਾ ਰਹੇ ਹਨ। ਸੋ ਫਿਲਹਾਲ ਦੇ ਲਈ Punjab News ਵਿੱਚ ਇੰਨਾ ਹੀ। ਮੈਨੂੰ ਦਿਓ ਆਗਿਆ, ਧੰਨਵਾਦ।